ਜਿਸ ਨੂੰ ਕੰਮ ਕਰਨ ਦਾ ਤਰੀਕਾ ਉਸਦਾ ਇੱਥੇ ਹੀ ਅਮਰੀਕਾ। ਨੌਜਵਾਨ ਨੇ ਸ਼ੁਰੂ ਕੀਤਾ ਪਤੰਗਾਂ ਬਣਾਉਣ ਦਾ ਕਾਰੋਬਾਰ, ਲੋਕਾਂ ਨੂੰ ਮੋਹ ਲਿਆ ਆਪਣੀ ਕਲਾ ਦੇ ਨਾਲ। ਭਾਰਤ ਦੇਸ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਨਾਲ ਤਿਉਹਾਰ ਮਨਾਏ ਜਾਂਦੇ ਨੇ ਤੇ ਲੋਹੜੀ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਲੋਹੜੀ ਦਾ ਤਿਉਹਾਰ ਖਾਸ ਤੌਰ ਤੇ ਪਤੰਗਬਾਜ਼ੀ ਦੇ ਨਾਲ ਮਨਾਇਆ ਜਾਂਦਾ ਹੈ। ਅੰਮ੍ਰਿਤਸਰ ਦੀ ਲੋਹੜੀ ਹੋਵੇ ਤੇ ਪਤੰਗ ਦੀ ਗੱਲ ਨਾ ਹੋਵੇ, ਇਹ ਜ਼ਰੂਰ ਅਧੂਰੀ ਰਹਿੰਦੀ ਹੈ। ਅੱਜ ਅਸੀਂ ਅੰਮ੍ਰਿਤਸਰ ਦੇ ਅਜਿਹੇ ਨੌਜਵਾਨ ਕੋਲ ਪਹੁੰਚੇ ਹਾਂ ਜੋ ਆਸਟ੍ਰੇਲੀਆ ਤੋਂ ਹਰ ਸਾਲ ਪਤੰਗ ਉਡਾਉਣ ਵਾਸਤੇ ਅੰਮ੍ਰਿਤਸਰ ਆਉਂਦਾ ਸੀ ਤੇ ਇਸ ਵਾਰ ਜਦੋਂ ਉਹ ਆਇਆ ਤਾਂ ਉਹ ਵਾਪਸ ਨਹੀਂ ਗਿਆ, ਉਸਨੇ ਇੱਥੇ ਹੀ ਪਤੰਗ ਬਣਾਉਣ ਦਾ ਕਾਰੋਬਾਰ ਸ਼ੁਰੂ ਕਰ ਲਿਆ। ਆਓ ਤੁਹਾਨੂੰ ਇਸ ਨੌਜਵਾਨ ਦੇ ਨਾਲ ਮਿਲਾਉਂਦੇ ਹਾਂ ਤੇ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਜੀ।
ਹਾਂਜੀ, ਅੱਜ ਜਿਹੜੇ ਤੁਸੀਂ ਇੱਥੇ ਆਏ, ਕੀ ਕਰਨਾ ਹੈ ਜੀ? ਇਹ ਕਿੰਨਾ ਦੀ ਦੁਕਾਨ ਹੈ?
ਅਸੀਂ ਇਹ ਆਪਣੇ ਵੱਡੇ ਵੀਰ ਹੈਗੇ ਆ ਤੇ ਆਪਾਂ ਇਹ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ ਤੇ ਹਰ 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 ਰੰਗ ਦਾ ਡਿਜ਼ਾਈਨ ਹੈਗਾ ਉਹਨਾਂ ਕੋਲ, ਵੱਖਰੇ ਵੱਖਰੇ ਡਿਜ਼ਾਈਨ, ਜਿਹੜਾ ਮਰਜ਼ੀ ਲੈਣਾ ਹੋਵੇ, ਛੇਤਾ ਵੀ, ਛੋਟਾ ਵੀ, ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਹੈਗੇ ਆ। ਮਾਰਕੀਟ ਨਾਲੋਂ ਘੱਟ ਰੇਟ ਹੈਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਹੈਗੀ ਆ।
ਮਸ਼ਹੂਰ ਕਿਉਂ ਨਾ ਇਹ ਦੁਕਾਨ?
ਇਹ ਆਪਣੇ ਮੇਨ ਡਿਜ਼ਾਈਨ ਕਰਕੇ, ਬਾਕੀ ਵੀਰ ਉਹਨਾਂ ਦਾ ਸੁਭਾਅ ਵਧੀਆ ਵਾ, ਠੀਕ ਜੇ।
ਕਹਿੰਦੇ ਬਾਹਰੋਂ ਆਏ ਆ।
ਹਾਂਜੀ ਹਾਂਜੀ ਕਸਟਮਰ ਵੀ ਬੜੀ ਦੂਰੋਂ ਦੂਰੋਂ ਆਉਂਦੇ ਆ ਤੇ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ।
ਨਹੀਂ, ਇਹ ਭਾਜੀ ਵੀ ਕਹਿੰਦੇ ਬਾਹਰੋਂ ਆਏ ਆ।
ਹਾਂਜੀ ਹਾਂਜੀ।
ਕਿੱਥੋਂ?
ਇਹ ਆਪਣਾ ਆਸਟ੍ਰੇਲੀਆ ਤੋਂ।
ਤੇ ਆਸਟ੍ਰੇਲੀਆ ਦੇ ਕਾਰਨ ਤੁਸੀਂ ਗੁੱਡੀ ਲੈਣ ਆਉਂਦੇ ਹੋ?
ਹਾਂਜੀ ਹਾਂਜੀ।
ਖਾਸ?
ਖਾਸ ਆਪਣਾ ਇਹੀ ਡਿਜ਼ਾਈਨ ਕਰਕੇ, ਡਿਜ਼ਾਈਨ ਵਧੀਆ ਹੁੰਦੇ ਆ, ਰੇਟ ਵੀ ਵਧੀਆ ਮਿਲ ਜਾਂਦਾ ਮਾਰਕੀਟ ਨਾਲੋਂ।
ਕੀ ਨਾਮ ਜੀ ਤੁਹਾਡਾ?
ਅ, ਮਨਿੰਦਰਪਾਲ ਸਿੰਘ।
ਮਨਿੰਦਰਪਾਲ ਜੀ, ਸੁਣਨ ਚ ਆਇਆ ਕਿ ਤੁਸੀਂ ਫੋਰਨ ਤੋਂ ਆਏ ਜੀ।
ਜੀ ਹਾਂਜੀ, ਬਿਲਕੁਲ, ਆਸਟ੍ਰੇਲੀਆ ਤੋਂ। ਮੈਨੂੰ ਸੋਲਾਂ ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਅਨ ਸਿਟੀਜ਼ਨ। ਵੀਰ ਜੀ, ਸਕੂਨ ਸਕੂਨ ਸੀ। ਕੁਛ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ, ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ, ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ।
ਕਹਿੰਦੇ ਤੁਸੀਂ ਸਿਰਫ ਜਦੋਂ ਇਹ ਕੰਮ ਸ਼ੁਰੂ ਨਹੀਂ ਕੀਤਾ ਸੀ, ਸਿਰਫ ਗੁੱਡੀਆਂ ਹੀ ਉਡਾਉਣ ਤੇ ਦੋ ਕੁ ਮਹੀਨੇ ਆਉਂਦੇ ਹੁੰਦੇ।
ਵੀਰ ਜੀ, ਡੈਫੀਨੇਟਲੀ। ਮੈਂ ਮੈਂ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਆਵਾਂ, ਪਰ ਰੁਝੇਵਿਆਂ ਜਾਂ ਕਹਿ ਲਓ ਕਿ ਇੱਕ ਅਗਰ ਆਉਂਦੇ ਹਾਂ ਅਸੀਂ, ਪੂਰੀ ਸਾਲ ਦੀ ਕਮਾਈ ਸਾਡੀ ਇੱਥੇ ਆ ਕੇ ਉਹ ਅਸੀਂ ਖਤਮ ਕਰ ਦਿੰਦੇ ਦੋ ਮਹੀਨੇ ਕਰੇ।
ਗੁੱਡੀਆਂ ਦਾ ਸ਼ੌਂਕ ਕਿਵੇਂ ਪੈ ਗਿਆ?
ਕੁੜੀਆਂ ਵੀਰ ਜੀ ਸ਼ੁਰੂ ਤੋਂ ਹੀ ਜੱਦੀ ਪੁਸ਼ਤੀ, ਚਾਚਾ ਜੀ ਨੂੰ ਦੇਖ ਕੇ, ਜਾਂ ਲਗਾ ਲਓ ਕਿ ਇੱਕ ਪਾਰਟ ਆਫ ਕਲਚਰ ਆ ਅੰਮ੍ਰਿਤਸਰ ਦਾ ਇਹ।
ਤੇ ਸ- ਦੇਖਿਆ ਜਾਵੇ ਤਾਂ ਲੋਕੀ ਬਾਹਰੋਂ ਇੱਥੇ ਆ ਕੇ ਬਿਜ਼ਨਸ, ਕੋਈ ਬੜੇ ਬੜੇ ਵੱਡੇ ਬਿਜ਼ਨਸ ਹੈ, ਪਰ ਤੁਸੀਂ ਆਹ ਬਿਜ਼ਨਸ ਸ਼ੁਰੂ ਕੀਤਾ ਪਤੰਗਾਂ ਦਾ।
ਵੀਰ ਜੀ, ਮੇਰੀ ਬੇਟੀ ਨੇ ਕਿਹਾ ਸੀ ਕਿ ਜਿਹੜਾ ਪਾਪਾ ਤੁਹਾਡਾ ਪੈਸ਼ਨ ਹੈ ਨਾ, ਉਹਨੂੰ ਕੰਟੀਨਿਊ ਕਰੋ, ਉਸ ਦੇ ਰਿਲੇਟਡ ਕੁਝ ਕਰੋ, you will succeed easily.
ਤੇ ਪਰਮਾਤਮਾ ਦੀ ਮਿਹਰ ਦੇ ਨਾਲ ਜਦੋਂ ਇਹ- ਇਹਦੇ ਉੱਤੇ ਵਰਕ ਕੀਤਾ ਸੀ ਅਸੀਂ, ਤੇ ਉਮੀਦ ਨਾਲੋਂ ਵਧੀਆ ਜ਼ਿਆਦਾ ਰਿਸਪੌਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ।
ਹਾਂ, ਤੁਹਾਡਾ ਸੁਣਨ 'ਚ ਵੀ ਆਉਂਦਾ ਬੱਚੇ ਕਹਿੰਦੇ ਜੀ ਆਸਟ੍ਰੇਲੀਆ ਵਾਲੀ ਗੁੱਡੀ ਦੇ ਦਿਓ, ਆਸਟ੍ਰੇਲੀਆ ਵਾਲੀ। ਕੀ ਖਾਸ ਹੈ ਤੁਹਾਡੀ ਪਤੰਗ ਦੇ ਵਿੱਚ?
ਭਾਜੀ ਅਹ ਵੀਰ ਜੀ, ਮਿਹਨਤ ਮਿਹਨਤ ਮਾਰੀ ਹੈ ਪੂਰੇ ਸਾਲ ਦੀ, ਜਿਹਨੂੰ ਕਹਿ ਲਓ ਕਿ ਅਰਦਾਸਾਂ ਨੇ, ਮਿਹਨਤ ਆ, ਪੱਚੀ ਤੀਹ ਬੰਦੇ ਜਿਹੜੇ ਕੰਮ ਕਰਦੇ ਨੇ।
ਤੁਸੀਂ ਆਪ ਹੀ ਬਣਾਉਂਦੇ ਹੋ?
ਵੀਰ ਜੀ, ਸਾਰੇ ਹੀ ਗੁੱਡੀ ਆਪ ਤਿਆਰ ਕਰਵਾਈ ਦੀ ਆ। ਨੜਿੰਨਵੇਂ ਪਰਸੈਂਟ ਗੁੱਡੀ ਜਿਹੜੀ ਆਪਣੀ ਇੱਥੇ ਆ, ਸਾਰੀ ਆਪਣੀ ਆ।
ਇਹ ਤੇ ਦੋ ਤਿੰਨ ਮਹੀਨੇ ਦਾ ਬਿਜ਼ਨਸ ਹੈ, ਉਸ ਤੋਂ ਬਾਅਦ?
ਵੀਰ ਜੀ, ਇਹ ਪੂਰੇ ਸਾਲ ਦਾ ਬਿਜ਼ਨਸ ਹੈ, ਇੱਕ ਨਜ਼ਰੀਆ। ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ, ਪੂਰੇ ਸਾਲ ਦਾ ਆਰਡਰ। ਮਤਲਬ ਕਿ ਜਿਸ ਹਿਸਾਬ ਨਾਲ ਸਾਨੂੰ ਰਿਸਪੌਂਸ ਮਿਲਿਆ, ਅਗਲਾ ਸਾਲ ਮੈਂ ਇਸ ਤੋਂ ਪੰਜ ਗੁਣਾ ਆਪਣੀ ਲੇਬਰ ਵੀ ਵਧਾ ਲਾਂ, ਮੈਨੂੰ ਉਹ ਵੀ ਥੋੜੀ ਪੈ ਜਾਣੀ।
ਜਿਵੇਂ ਲੋਕ ਬਾਹਰ ਜਾਂਦੇ ਨੇ, ਬੱਚੇ ਬਾਹਰ ਜਾਣ ਨੂੰ ਭੱਜਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਵੀਰ ਜੀ, ਆਲ ਓਵਰ ਇੰਡੀਆ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ ਹੈ ਕਿ ਇੱਥੇ ਅਗਰ ਕਿਸੇ ਕੋਲ ਸੌ ਕਰੋੜ ਰੁਪਇਆ ਵੀ ਹੈ ਨਾ ਇਕੱਠਾ, ਉਹ ਐਕਟਿਵਾ ਚਲਾਉਂਦਾ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਕਿ ਅੰਮ੍ਰਿਤਸਰ ਬਹੁਤ ਅਮੀਰ ਸਿਟੀ ਆ, one of the richest city of India। ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ, ਫਿਰ ਭਾਵੇਂ ਅਮਰੀਕਾ ਚਲ ਜਾਓ, ਭਾਵੇਂ ਚੰਦਰਮਾ ਤੇ ਚਲ ਜਾਓ, ਉੱਥੇ ਵੀ ਨਹੀਂ ਕੀਤਾ ਜਾ ਸਕਦਾ। ਕਰ ਇੱਥੇ ਸਭ ਕੁਝ ਹੈਗਾ ਅੰਮ੍ਰਿਤਸਰ ਦੇ ਵਿੱਚ। ਜੇ ਇੱਥੇ ਨਹੀਂ ਨਾ ਹੈਗਾ, ਫਿਰ ਮੈਂ ਕਹਾਂਗਾ ਦੁਨੀਆ ਦੇ ਕਿਸੇ ਕੋਰਨਰ 'ਚ ਨਹੀਂ ਹੈਗਾ।
ਆਉਣ ਵਾਲਾ ਕਿਸ ਤਰ੍ਹਾਂ ਦਾ ਮਕਸਦ ਹੈ?
ਆਉਣ ਵਾਲਾ ਵੀਰ ਜੀ, ਇਸ ਤੋਂ ਬਾਅਦ ਖੇਤੀਬਾੜੀ ਦੇ ਰਿਲੇਟਡ ਕੁਝ ਸੋਚ ਰੱਖੀ ਹੋਈ ਆ ਕਿ ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲਗਾ ਲਓ ਕਿ ਤੁਸੀਂ ਬਿਮਾਰੀਆਂ ਜਾਂ ਇੱਕ ਮਟੀਰੀਅਲਿਸਟਿਕ ਹੋਈ ਜਾ ਰਹੀ ਆ ਦੁਨੀਆਦਾਰੀ, ਅ, ਖੇਤੀ ਵਾਲਾ ਕੰਮ ਜਿਹੜਾ ਇਹ ਬੜਾ ਇੰਪੋਰਟੈਂਟ ਆ। ਜੇ ਕਿਸੇ ਕੋਲ ਜ਼ਮੀਨ ਹੈ, ਆਪਣੀ ਜ਼ਮੀਨ ਸੰਭਾਲ ਕੇ ਰੱਖੇ, ਵੇਚੇ ਨਾ, ਵੇਚੇ ਨਾ।
ਪਰ ਹੁਣ ਤੇ ਧਰਨੇ ਲੱਗੇ।
ਵੀਰ ਜੀ, ਆਪਣੀਆਂ ਬੇਵਕੂਫੀਆਂ ਦੇ ਨਾਲ ਆ। ਮੈਂ ਆਇਆ, ਮੈਂ ਗੁਰਦੁਆਰੇ ਤੋਂ ਵੀ ਰੋਟੀ ਖਾਂਦਾ ਰਿਹਾ, ਮੈਂ ਲੋਕਾਂ ਘਰ ਜਾ ਕੇ ਵੀ ਰੋਟੀ ਖਾਧੀ ਆ। ਇਹ ਨਹੀਂ ਕਿ ਮੈਨੂੰ ਕੋਈ ਸ਼ੋਅ ਆਫ ਆ ਕਿ ਮੈਂ ਪੰਜ ਸਟਾਰ ਤਿੰਨ ਸਟਾਰ ਹੋਟਲ ਦੇ ਵਿੱਚ।
ਕਿਸਾਨੀ ਕਹਿੰਦੇ ਹੈ ਹੀ ਨਹੀਂ।
ਹਾਂਜੀ।
ਹੁਣ ਕਹਿੰਦੇ ਕਿਸਾਨੀ ਨਹੀਂ ਹੈਗੀ।
ਵੀਰ ਜੀ, ਹੈਗੀ ਆ, ਤਰੀਕੇ ਦੇ ਨਾਲ ਕਰੀਏ ਹੈਗੀ ਆ। ਜੇ ਕਿਸਾਨੀ ਨਹੀਂ ਹੈਗੀ ਤੇ ਫਿਰ ਕੁਛ ਵੀ ਨਹੀਂ ਹੈਗਾ। ਜਿਹੜੀ ਇੱਕ ਸੌ ਪੈਂਤੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਉਹਨੇ ਖਾਣਾ ਕੀ ਆ? ਉਹਨੇ ਨੋਟ ਥੋੜ੍ਹਾ ਨਾ ਖਾਣੇ ਆ।
Chardikla Time TV ਦੇ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।